ਜਦੋਂ ਇੰਨੀ ਗੱਲ ਆਖੀ, ਕਾਜੀ ਕਹਿਣ ਲੱਗਾ, ਐਸੇ ਸਿੱਖ ਨੂੰ ਫੱਟਿਆਂ ਵਿੱਚ ਬੰਨ੍ਹ ਲਓ, ਸਿਰ ਉੱਤੇ ਰੱਖੋ ਆਰਾ, ਆਰੇ ਨਾਲ ਚੀਰ ਕੇ ਦੋ ਟੁਕੜੇ ਕਰਕੇ ਇਹਨੂੰ ਸਦਾ ਵਾਸਤੇ ਖਤਮ ਕਰ ਦਿਓ। ਲਓ ਜੀ, ਸਾਹਮਣੇ ਖਲੋਤਾ ਹੈ ਕਾਜੀ, ਲੰਬੀ ਦਾੜ੍ਹੀ ਹੈ, ਮੁੱਛਾਂ ਕੱਟੀਆਂ ਹੋਈਆਂ, ਹੱਥ ਵਿੱਚ ਤਸਬੀਹ ਫੜੀ ਹੋਈ ਹੈ। ਤੇ ਪਤਾ ਕੀ ਪੁੱਛਦਾ? ਕਹਿੰਦਾ, ਮਤੀ ਦਾਸ, ਕੋਈ ਆਖਰੀ ਇੱਛਾ ਹੋ, ਹੁਣ ਤੈਨੂੰ ਚੀਰਿਆ ਜਾਣਾ, ਦੱਸ। ਤੇ ਮਤੀ ਦਾਸ ਸਾਹਿਬ ਜੀ ਨੇ ਕਿਹੜੀ ਗੱਲ ਕਹੀ ਹੈ? ਉਹ ਕਹਿੰਦਾ ਹੈ, ਕਾਜੀ ਸਾਹਿਬ, ਤੁਸਾਂ ਪੁੱਛਿਆ ਤੇਰੀ ਆਖਰੀ ਇੱਛਾ, ਮੇਰੀ ਇੱਕੋ ਇੱਕ ਆਖਰੀ ਖੁਆਇਸ਼ ਹੈ, ਮੇਰੇ ਸੀਸ ਉੱਤੇ ਜਦੋਂ ਆਰਾ ਚੱਲਦਾ ਹੋਵੇ, ਮੇਰਾ ਮੁਖ ਮੇਰੇ ਗੁਰੂ ਦੇ ਪਿੰਜਰੇ ਵੱਲ ਨੂੰ ਹੋਣਾ ਚਾਹੀਦਾ ਹੈ। ਮੈਂ ਗੁਰੂ ਵੱਲੇ ਕੰਧ ਕਰਕੇ ਨਹੀਂ ਸ਼ਹੀਦ ਹੋਣਾ, ਮੈਂ ਗੁਰੂ ਵੱਲੇ ਮੁਖ ਕਰਕੇ ਗੁਰੂ ਦੇ ਦਰਸ਼ਨ ਕਰਦਿਆਂ ਕਰਦਿਆਂ ਉਹਨਾਂ ਦੇ ਚਰਨਾਂ ਵਿੱਚ ਅਭੇਦ ਹੋਣਾ ਚਾਹੁੰਦਾ। ਇੱਕ ਵਾਰੀ ਗੱਜ ਕੇ ਆਖੋ ਸਤਨਾਮ ਕਹਿ ਦਿਆ ਕਰੋ ਸੱਜਣੋ, ਕੋਈ ਖਰਚਾ ਨਹੀਂ ਆਉਣਾ, ਸਾਰੇ ਕਿਰਪਾ ਕਰਿਆ ਕਰੋ, ਉੱਚੀ ਸਾਰੀ ਆਖਿਆ ਕਰੋ ਸਤਨਾਮ
ਸ਼੍ਰੀ ਵਾਹਿਗੁਰੂ ਜੀ। ਸ਼੍ਰੀ ਵਾਹਿਗੁਰੂ ਜੀ।
ਮੈਂ ਬੇਨਤੀ ਇਹ ਕਰ ਰਿਹਾ, ਬਾਬਾ ਮਤੀ ਦਾਸ ਕਹਿੰਦਾ ਮੇਰਾ ਮੁਖ ਮੇਰੇ ਗੁਰੂ ਦੇ ਪਿੰਜਰੇ ਵੱਲ। ਤੇ ਆਪਾਂ ਹੁਣ ਝਾਤੀ ਮਾਰੀਏ, ਸਾਡੇ ਚ ਉਹ ਵੀ ਹੈਗੇ ਆ, 20,000 ਦੇ ਲਾਲਚ ਉੱਤੇ, 50,000 ਦੇ ਲਾਲਚ ਉੱਤੇ ਆਪਣਾ ਘਰ ਹੀ ਛੱਡ ਗਏ, ਦੂਜਿਆਂ ਦੇ ਜਾ ਦਰਵਾਜ਼ੇ ਤੇ ਡਿੱਗੇ। ਤੇ ਜਿਹੜਾ ਬੰਦਾ 20,000 ਬਦਲੇ ਆਪਣਾ ਘਰ ਛੱਡ ਜਾਂਦਾ, ਆਪਣਾ ਪਿਓ ਛੱਡ ਜਾਂਦਾ, ਉਹਨੂੰ ਕੋਈ ਤੀਜਾ ਬੰਦਾ 50,000 ਦੇਵੇਗਾ, ਰਹਿਣਾ ਉਹਨੇ ਉਹਨਾਂ ਦਾ ਵੀ ਨਹੀਂਗਾ। ਤੇ ਫਿਰ ਤੇ ਉਹ ਗੱਲ ਹੋ ਗਈ ਨਾ ਚਾਵੇਂ ਚੁੱਲ੍ਹੇ ਵਾਲੇ। ਇਸ ਤਰ੍ਹਾਂ ਨਹੀਂ, ਜਿਸ ਧਰਮ ਵਿੱਚ ਜੰਮੇ ਹੈ, ਜਿਸ ਧਰਮ ਵਿੱਚ ਪਲੇ ਹੈ, ਜਿਸ ਇਸ਼ਟ ਦੇ ਚਰਨਾਂ ਵਿੱਚ ਝੁਕਦੇ ਹੈ, ਉਸ ਗੁਰੂ ਦੇ ਚਰਨਾਂ ਵਿੱਚ ਆਖਰੀ ਸਾਹ ਲਈਏ ਤੇ ਫਿਰ ਸੱਚੇ ਸਿੱਖ ਅਖਵਾ ਸਕਦੇ ਆ। ਜਿਹੜਾ ਬੰਦਾ ਨਿੱਕੇ ਨਿੱਕੇ ਲਾਲਚਾਂ ਉੱਤੇ ਡੋਲ ਜਾਏ, ਉਹ ਕਦੇ ਗੁਰੂ ਦਾ ਸਿੱਖ ਨਹੀਂ ਅਖਵਾ ਸਕਦਾ। ਇਹ ਗੱਲ ਨੋਟ ਰੱਖਿਓ। ਬਾਬਾ ਮਤੀ ਦਾਸ ਸਾਹਿਬ ਕਹਿੰਦਾ, ਜਲਾਦਾ ਮੈਂ ਆਪਣਾ ਆਪ ਚਰਵਾਉਣਾ, ਤੁਸਾਂ ਆਰਾ ਚਲਾਉਣਾ, ਮੇਰੇ ਦੋ ਹਿੱਸੇ ਕਰਨੇ ਐ, ਪਰ ਇੱਕ ਕੰਮ ਕਰ ਲਓ ਵੀ ਆਰਾ ਤਿੱਖਾ ਕਰ ਲਓ। ਉਹਨਾਂ ਆਖਿਆ ਆਰਾ ਬੜਾ ਤਿੱਖਾ ਹੈ, ਲੰਘ ਜਾਏਗਾ, ਚੀਰ ਦੇਵੇਗਾ ਤੇਰੇ ਜਿਸਮ ਨੂੰ। ਕਹਿੰਦਾ ਮੈਂ ਤਾਂ ਕਹਿ ਰਿਹਾ ਤਿੱਖਾ ਕਰ ਲੋ, ਤੁਹਾਡਾ ਆਰਾ ਹੋ ਗਿਆ ਖੁੰਢਾ ਮਜਲੂਮਾਂ ਦੇ ਤਨ ਉੱਤੇ ਚੱਲ ਚੱਲ ਕੇ, ਤੇ ਜੇ ਇਹਨੇ ਚੱਲਦਿਆਂ ਚੱਲਦਿਆਂ ਚੀਰ ਪਾ ਦਿੱਤਾ ਟੇਢਾ, ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਕਿਤੇ ਸ਼ੱਕ ਨਾ ਕਰਨ ਕਿ ਮਤੀ ਦਾਸ ਆਰੇ ਥੱਲੇ ਹਿੱਲ ਗਿਆ ਹੋਣਾ। ਮੈਂ ਚਾਹੁੰਦਾ ਚੀਰ ਸਿੱਧਾ ਪਵੇ, ਸਿੱਧਾ। ਕਹਿ ਸਕਦਾ ਕੋਈ ਸਿੱਖ? ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਸਾਹਮਣੇ ਮੌਤ ਖੜੀ ਹੋਵੇ ਤੇ ਉਸ ਮੌਤ ਨੂੰ ਜਾ ਕੇ ਗਲੇ ਲਾਉਣਾ ਹੋਵੇ, ਇੱਕ ਮਾਈ ਦਾ ਲਾਲ ਹੀ ਆਪਣਾ ਸੀਸ ਤਲੀ ਤੇ ਰੱਖ ਕੇ ਉਸ ਗਲੀ ਵੱਲ ਨੂੰ ਤੁਰਦਾ। ਸਾਰੇ ਨਹੀਂ ਕੁਰਬਾਨੀਆਂ ਦੇ ਸਕਦੇ। ਆ ਸੁਣਿਓ ਜਰਾ, ਕੌਮ ਦਾ ਜਥੇਦਾਰ ਬਾਬਾ ਮਤੀ ਦਾਸ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਖੜਾ ਹੈ। ਜਲਾਦ ਪੁੱਛ ਰਿਹਾ ਹੈ, ਆਖਰੀ ਖਾਹਿਸ਼ ਦੱਸ। ਉਹਨੇ ਦੱਸ ਦਿੱਤੀ ਹੈ, ਮੈਂ ਗੁਰੂ ਦੇ ਚਰਨਾਂ ਵਿੱਚ ਆ ਭੇਦ ਹੋਣਾ ਚਾਹੁੰਦਾ। ਕਹਿੰਦਾ ਜਦੋਂ ਆਰਾ ਚੱਲੇਗਾ, ਕੋਈ ਨਹੀਂ ਬਾਬਾ ਜੀ ਮੈਂ ਅਰਦਾਸ ਕਰਦਾ, ਆਰਾ ਚੱਲੇਗਾ ਤੇ ਸਿੱਧਾ ਚੱਲੇ, ਚੀਰ ਟੇਢਾ ਨਾ ਪਾਵੇ। ਬਾਬਾ ਮਤੀ ਦਾਸ ਸਾਹਿਬ ਨੂੰ ਬੰਨ੍ਹ ਕੇ ਫੱਟਿਆਂ ਵਿੱਚ ਰੱਖਿਆ ਸਿਰ ਉੱਤੇ ਆਰਾ। ਇੱਕ ਪਾਸਿਓਂ ਜਲਾਦ ਆਰਾ ਚਲਾ ਰਿਹਾ, ਦੂਜੇ ਪਾਸੇ ਸਿੱਖ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਲਿਆ। ਤਾਂ ਇੱਕ ਪਾਸੇ ਜਪਜੀ ਸਾਹਿਬ ਦੀ ਧੁਨ ਆ ਰਹੀ ਹੈ, ਦੂਜੇ ਪਾਸੇ ਆਰਾ ਚੱਲ ਰਿਹਾ। ਤਵੱਜੋ ਦੇ ਕੇ ਸਰਵਣ ਕਰਿਓ। ਕੌਮ ਦਾ ਮਹਾਨ ਸੂਰਬੀਰ, ਮਹਾਨ ਯੋਧਾ ਜਰਨੈਲ ਬਾਬਾ ਮਤੀ ਦਾਸ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ ਵਿੱਚ ਅਦੁੱਤੀ ਸ਼ਹਾਦਤ ਦਿੰਦੇ ਆ, ਗੁਰੂ ਦੇ ਚਰਨਾਂ ਵਿੱਚ ਕੁਰਬਾਨੀ ਹੈ।
ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ, ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ। ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ, ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ।
ਔਰੰਗਜ਼ੇਬ ਦਾ ਹੁਕਮ ਨਾ ਜਦ ਸਿੱਖ ਨੇ ਮੰਨਿਆ, ਦੇ ਕੇ ਹੁਕਮ ਕਸਾਈਆਂ ਫੱਟਿਆਂ ਵਿੱਚ ਬੰਨਿਆ। ਕਾਜੀ ਬੋਲਿਆ ਚੀਰ ਦਿਓ ਕਿਉਂ ਦੇਰੀਆਂ ਲਾਈਆਂ, ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ, ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ। ਦੋ ਫਟਿਆਂ ਵਿੱਚ ਬੰਨਿਆ ਸਤਿਗੁਰ ਦਾ ਪਿਆਰਾ, ਨੰਗੇ ਸਿਰ ਤੇ ਧਰ ਲਿਆ ਲੋਹੇ ਦਾ ਆਰਾ। ਖਿੱਚਣ ਲੱਗੇ ਜਲਾਦ ਨੂੰ ਸੀ ਤਰੇਲੀਆਂ ਆਈਆਂ, ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ, ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ।
ਠੇਕੇਦਾਰ ਧਰਮ ਦੀ ਕਰਦੇ ਨੇ ਕਾਜੀ, ਆਰਾ ਚੱਲਦਾ ਵੇਖ ਕੇ ਹੱਸਦੇ ਨੇ ਪਾਜੀ। ਸਤਿਗੁਰ ਨਾਲ ਪਰੀਤੀਆਂ ਗੁਰਸਿੱਖ ਨੇ ਲਾਈਆਂ, ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ। ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ। ਸਿਰ ਤੇ ਆਰਾ ਚੱਲਦਾ ਗੁਰਸਿੱਖ ਬਾਣੀ ਪੜਦਾ, ਪ੍ਰੇਮ ਦੀ ਪੌੜੀ ਉੱਚੀ ਤੇ ਸਿਦਕੀ ਹੈ ਚੜਦਾ। ਭਾਣਾ ਮਿੱਠਾ ਮੰਨਦਾ ਬਿਰ ਤੇਰੇ ਸਾਈਆਂ, ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ। ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ। ਚੀਰਨ ਮਤੀ ਦਾਸ ਨੂੰ ਅੱਜ ਵਾਂਗ ਕਸਾਈਆਂ। ਵਾਹਿਗੁਰੂ।